ਮਾਤਮ 'ਚ ਬਦਲਿਆ ਵਿਸਾਖੀ ਦੀਆਂ ਖੁਸ਼ੀਆਂ, ਬੇਕਾਬੂ ਹੋਏ ਟਰੈਕਟਰ ਟਰੈਲੀ ਹੇਠਾਂ ਆਏ ਨਾਨਾ ਦੋਹਤੇ ਦੀ ਮੌਤ। ਸੋ ਦੱਸ ਦਈਏ ਕਿ ਵਿਸਾਖੀ ਮੌਕੇ ਸ੍ਰੀ kiratpur sahib ਵਿਖੇ ਮੱਥਾ ਟੇਕਣ ਲਈ ਆਈ ਸੰਗਤ ਦੀ ਟਰੈਕਟਰ ਟਰੈਲੀ ਬੇਕਾਬੂ ਹੋ ਕੇ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਵਿੱਚ ਟਰੈਕਟਰ ਚਲਾ ਰਹੇ ਨੌਜਵਾਨ ਤੇ ਇੱਕ ਬਜ਼ੁਰਗ ਦੀ ਮੌਤ ਹੋ ਗਈ ਤੇ ਕਈ ਸਵਾਰੀਆਂ ਜ਼ਖਮੀ ਹੋਈਆਂ। ਦੋਵਾਂ ਮ੍ਰਿਤਕ ਰਿਸ਼ਤੇ ਵਿੱਚ ਨਾਨਾ ਦੋਹਤੇ ਸਨ। ਜਾਣਕਾਰੀ ਅਨੁਸਾਰ ਪਿੰਡ ਸ਼ੇਖਪੁਰਾ ਬਾਗ, ਥਾਣੇ ਰਾਹੋਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸੰਗਤ ਟਰੈਕਟਰ ਟਰੈਲੀ ਤੇ ਸਵਾਰ ਹੋ ਕੇ ਖਾਲਸਾ ਸਾਜਨਾ ਦਿਵਸ ਮੌਕੇ ਸ੍ਰੀ kiratpur sahib ਦੇ ਧਾਰਮਿਕ ਅਸਥਾਨਾਂ ਤੇ ਮੱਥਾ ਟੇਕਣ ਲਈ ਆਏ ਸਨ। ਜਦੋਂ ਉਹਨਾਂ ਦੀ ਟਰੈਕਟਰ ਟਰੈਲੀ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੇ ਮੱਥਾ ਟੇਕਣ ਲਈ ਓਵਰ ਬ੍ਰਿਜ ਤੋਂ ਹੋ ਕੇ ਅੱਗੇ ਪਿੰਡ ਦੁਬੂੜ ਡਰਾਈਵਰ ਕੱਟ ਤੋਂ ਵਾਪਸ ਕੌਮੀ ਮਾਰਗ ਰਾਹੀਂ ਸ੍ਰੀ kiratpur sahib ਵੱਲ ਨੂੰ ਆ ਰਹੇ ਸਨ ਤਾਂ ਉਤਾਰੀ ਵਿੱਚ ਟਰੈਕਟਰ ਟਰੈਲੀ ਦਾ ਸੰਤੁਲਨ ਵਿਗੜ ਗਿਆ। ਵਾਹਨ ਬੇਕਾਬੂ ਹੋ ਕੇ ਸੜਕ ਦੇ ਨਾਲ ਪਾਣੀ ਦੀ ਨਿਕਾਸੀ ਲਈ ਬਣੇ ਨਾਲੇ ਵਿੱਚ ਡਿੱਗਣ ਤੋਂ ਬਾਅਦ ਟਰੈਕਟਰ ਦੇ ਅਗਲੇ ਟਾਇਰ ਅਲੱਗ ਹੋ ਗਏ ਅਤੇ ਟਰੈਕਟਰ ਕੰਧ ਨਾਲ ਜਾ ਟਕਰਾਇਆ ਤੇ ਹੁੱਕ ਟੁੱਟਣ ਕਾਰਨ ਟਰੈਲੀ ਨਾਲੇ ਵਿੱਚ ਹੀ ਫਸ ਗਈ। ਹਾਦਸੇ 'ਚ ਟਰੈਕਟਰ ਚਲਾ ਰਹੇ ਬਲਜੀਤ ਸਿੰਘ 26 ਸਾਲਾ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਕਾਫੀ ਸਮੇਂ ਬਾਅਦ ਬੜੀ ਮੁਸ਼ਕਲ ਨਾਲ ਟਰੈਕਟਰ ਹੇਠੋਂ ਕੱਢ ਕੇ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਹਾਦਸੇ 'ਚ ਜ਼ਖਮੀ ਹੋਏ ਸਾਬਕਾ ਸਰਪੰਚ ਦਿਲਬਾਗ ਸਿੰਘ 75 ਸਾਲੇ ਦੀ ਵੀ ਹਸਪਤਾਲ 'ਚ ਮੌਤ ਹੋ ਗਈ। ਸੂਚਨਾ ਮਿਲਣ ਤੋਂ ਬਾਅਦ ਥਾਣਾ ਸ਼੍ਰੀ kiratpur sahib ਤੋਂ SHO Jatin Kapoor, ASI Pradeep Sharma police team ਨਾਲ ਮੌਕੇ ਤੇ ਪੁੱਜੇ ਅਤੇ ਘਟਨਾ ਸਥਾਨਕ ਦਾ ਜਾਇਜ਼ਾ ਲਿਆ। ਬਲਜੀਤ ਸਿੰਘ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਅਤੇ ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ ਕਿ ਇਸ ਘਟਨਾ ਪਿੱਛੇ ਬ੍ਰੇਕਾਂ ਫੇਲ ਹੋ ਸਕਦੀਆਂ ਨੇ ਜਾਂ ਫਿਰ ਟਰੈਕਟਰ ਚਲਾਉਣ ਵਾਲੇ ਨੌਜਵਾਨ ਦੀ ਗਲਤੀ, ਜਿਸ ਨੇ ਕਿ ਪਹਿਲਾਂ ਦੇਖਿਆ ਨਹੀਂ ਕਿ ਟਰੈਕਟਰ ਦੀ ਬ੍ਰੇਕਾਂ ਠੀਕ ਨਹੀਂ। ਸੋ ਦੋਸਤੋ, ਜਦੋਂ ਵੀ ਆਪਾਂ ਕੋਈ ਚੀਜ਼ ਕਿਤੇ ਲੈ ਕੇ ਜਾਂਦੇ ਹਾਂ ਧਾਰਮਿਕ ਸਥਾਨ ਤੇ ਜਾਂ ਫਿਰ ਹੋਰ ਕਿਤੇ ਜਗ੍ਹਾ, ਤਾਂ ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰੋ, ਉਹਦੀ ਬ੍ਰੇਕਾਂ, ਕਲੱਚ ਵਗੈਰਾ ਚੈੱਕ ਕਰਕੇ ਤਾਂ ਹੀ ਲੈ ਕੇ ਜਾਇਆ ਕਰੋ, ਕਿਤੇ ਤੁਹਾਡੇ ਨਾਲ ਵੀ ਅਜਿਹਾ ਭਾਣਾ ਨਾ ਵਰਤ ਜਾਵੇ। ਕਿ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਇਹ ਜੀ ਟਰੈਕਟਰ ਟਰਾਲੀ ਆ ਰਿਹਾ ਸੀਗਾ ਰੈਣੀ ਮੱਸਿਆ ਸਾਈਡ ਤੋਂ ਹਿਮਾਚਲ ਰੋਡ ਤੇ, ਨੈਸ਼ਨਲ ਹਾਈਵੇ ਤੇ, ਤੇ ਜਦੋਂ ਉਤਰਾਈ ਤੋਂ ਉਤਰ ਰਿਹਾ ਸੀ ਤੇ ਓਵਰ ਸਪੀਡ ਹੋਣ ਕਾਰਨ ਇਹਦਾ ਬੈਲੈਂਸ ਵਿਗੜਿਆ, ਸੰਤੁਲਨ ਵਿਗੜਿਆ ਤੇ ਇਹ ਟਰੈਕਟਰ ਆਊਟ ਆਫ ਕੰਟਰੋਲ ਹੋ ਕੇ ਸਾਈਡ ਤੇ ਕੰਧ 'ਚ ਇੱਕ ਵਰਕਸ਼ਾਪ ਸੀਗੀ, ਉਹਦੇ ਵਿੱਚ ਜਾ ਕੇ ਵੱਜਿਆ। ਸੋ ਮੌਕੇ ਤੇ ਇਹਦੇ ਦੋਨੋਂ ਚੱਕੇ ਉੱਪਰਲੇ ਮੁੱਢਲੇ ਖੁੱਲ੍ਹ ਗਏ, ਟੁੱਟ ਗਏ ਤੇ ਮੌਕੇ ਤੇ ਡਰਾਈਵਰ ਦੀ ਮੌਤ ਹੋ ਗਈ। ਜਿਹੜਾ ਲੜਕਾ ਸੀਗਾ ਇੱਕ 25 ਸਾਲ ਦਾ ਨੌਜਵਾਨ ਸੀ ਤੇ ਉਹਨੂੰ ਹਸਪਤਾਲ, ਇੱਕ ਹੋਰ ਨੂੰ ਦੋ ਲੜਕੇ ਦੋਨੋਂ ਨੂੰ ਸੱਟਾਂ ਲੱਗੀ ਸੀਗੀਆਂ, ਹਸਪਤਾਲ ਲੈ ਜਾਇਆ ਗਿਆ। ਇੱਕ ਦੀ ਮੌਕੇ ਤੇ ਮੌਤ ਹੋ ਗਈ, ਬਰੋਡ ਡੈਡ ਆਇਆ ਹਸਪੀਟਲ, ਦੂਜਾ।